ਯੋਗ ਸਤਿਕਾਰਯੋਗ ਹਰਮਨ ਪਿਆਰੇ, ਇਸ ਮੇਲੇ ਤੇ ਸਾਡੇ ਗਾਉਣ ਦੀ ਜੜ ਲੱਗੀ ਹੈ। ਉਸ ਮੇਲੇ ਨੂੰ ਸੀਸ ਨਿਵਾਉਣ ਵਾਸਤੇ ਸਰਦਾਰ ਮੱਖਣ ਸਿੰਘ ਜੀ ਇਹ ਗੱਲ ਕਹਿੰਦੇ, ਮੈਨੂੰ ਪ੍ਰਧਾਨ ਨਾ ਕਹੋ, ਮੈਂ ਸਾਧ ਸੰਗਤ ਦਾ ਸੇਵਾਦਾਰ ਬਣ ਕੇ ਰਹਾ। ਸੋ ਗੁਰਮੁਖੋ ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ 'ਚ, ਬੜਾ ਵਡਭਾਗਾ ਸਮਾਂ ਹੈ। ਦੇਸ਼ਾਂ ਵਿਦੇਸ਼ਾਂ 'ਚ ਗੱਲਾਂ ਚੱਲ ਰਹੀਆਂ ਵੀ ਲੱਖੇ ਤੇ ਚੱਕਰ ਵਿਚਾਲੇ ਮੇਲਾ ਕਬਰ ਦਾ ਹੋਇਆ ਮਸ਼ਹੂਰ ਲੋਕੋ, ਲੱਖੇ ਚੱਕਰ ਵਿਚਾਲੇ। ਇਹ ਪਹਿਲੀ ਵਾਰ ਅਸੀਂ ਜਦ ਗੱਡੇ ਤੇ, ਉਦੋਂ ਟਰਾਲੀ ਵੀ ਇੰਨੀ ਸਾਰਿਆਂ ਕੋਲੇ ਟਰਾਲੀ ਹੁੰਦੀ ਸੀ, ਗੱਡੇ ਤੇ ਸਟੇ ਲਾਈ ਸੀ ਤੇ ਪਰਾਲੀ ਰੱਖ ਕੇ ਉੱਤੇ, ਉਦੋਂ ਮੈंने ਛੰਦ ਲਿਖਿਆ ਸੀ, ਹੈ ਸ਼ਕਤੀ ਪੀਰਾਂ ਦੀ ਪ੍ਰਗਟ ਲੱਖੇ ਚੱਕਰ ਵਿਚਾਲੇ। ਉਦੋਂ ਤੋਂ ਲਾ ਕੇ ਤੁਹਾਡੇ ਸਹਿਯੋਗ ਨਾਲ ਇਹ ਮੇਲਾ ਬਹੁਤ ਛੇਤੀ ਆਪਣੀ ਪ੍ਰਸਿੱਧੀ ਹਾਸਲ, ਮੇਲਾ ਕਬਰ ਵਾਲਾ ਬਾਬਾ ਹਜ਼ਰਤ ਸਾਹਿਬ ਉਹਨਾਂ ਦੀ ਪਾਵਨ ਯਾਦ 'ਚ ਮੇਲਾ ਲੱਗਣ ਲੱਗਿਆ। ਸਾਰੀ ਸੰਗਤ ਨੂੰ ਬੇਨਤੀ ਹੈ, ਪ੍ਰੇਮ ਨਾਲ ਸਜ ਕੇ ਬੈਠ ਜਾਓ, ਸਾਡੇ ਤੇ ਕਿਰਪਾ ਕਰੋ। ਸਾਰੀ ਸੰਗਤ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਿੰਨਾ ਕੁ ਸਮਾਂ ਹੈ ਧਿਆਨ ਦੇ ਕੇ ਸ਼ਰਵਣ ਕਰੋ। ਹਾਂ ਜੀ, ਉਹੀ ਵਿੱਚ ਸਾਧੂ ਬੈਠਾ ਹੋਵੇ ਜੇ ਸਮਾਧੀ ਲਾਈ,
ਅੱਛਾ ਜੇ ਬਜਾਏ ਕੇ ਤੇ ਉਸ ਨੂੰ ਬੁਲਾਈਏ ਨਾ।
ਦੁਸ਼ਮਣ ਹੋ ਕੇ ਗੱਲ ਕਰੇ ਜੇ ਪ੍ਰੇਮ ਨਾਲ,
ਉਹਦੇ ਹੱਥੋਂ ਲੈ ਕੇ ਤੇ ਵਸਤ ਕੋਈ ਖਾਈਏ ਨਾ।
ਸਿਆਣਿਆਂ ਦੇ ਨਾਲ ਬਾਤ ਕਰੀਏ ਪ੍ਰੇਮ ਨਾਲ,
ਮੂਰਖਾਂ ਦੇ ਨਾਲ ਐਵੇਂ ਮਗਜ ਖਪਾਈਏ ਨਾ।
ਦਿਲ ਵਾਲਾ ਭੇਤ ਦਿਲਦਾਰ ਕੋਲ ਦੱਸ ਦਈਏ,
ਔਰ ਕੋਲ ਦੱਸ ਕੇ ਤੇ ਭਰਮ ਗਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕੀਜੀਏ ਨਾ,
ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ।
ਆਜੇ ਵੈਰੀ ਸੂਤ ਫੇਰ ਛੱਡੀਏ ਜੇ ਆਉਂਦਾ ਨਹੀਂ
ਹੋਰ ਖਾਮੋਸ਼ ਜਾਂ ਜਮਾ ਵੀ ਹੱਥ ਲਾਈਏ ਨਾ।
ਪੁਲਿਸ ਦੇ ਟੋਟਾਂ ਦੀ ਉਮਰ ਹੁੰਦੀ ਬਹੁਤ ਥੋੜੀ,
ਥਾਣੇ ਜਾ ਕੇ ਮੁਕਬਰੀ ਕਿਸੇ ਦੀ ਲਾਉਣੀ ਚਾਹੀਏ ਨਾ।
ਪੰਡਤਾਂ ਨੂੰ ਮਾਸ ਤੇ ਸ਼ਰਾਬ ਮਾੜੀ, ਕਾਜ਼ੀਆਂ ਨੂੰ
ਸਿੰਘਾਂ ਨੂੰ ਤਮਾਕੂ ਮਾੜਾ ਝੂਠ ਬਹੁਤਾ ਲਾਈਏ ਨਾ।
ਨਾਰੀਆਂ ਦੀ ਪਰੇ ਵਿੱਚ ਬੈਠ ਕੇ ਤੇ ਹੱਸੀਏ ਨਾ,
ਧੀਆਂ ਭੈਣਾਂ ਔਰਤਾਂ ਨੂੰ ਸਿਨੇਮਾ ਵਿਖਾਈਏ ਨਾ।
ਸਾਕੀਆਂ ਭੈਣਾਂ ਦਾ ਸਾਕੇ ਇੱਕ ਜਗ੍ਹਾ ਕੀਜੀਏ ਨਾ,
ਹਾਣ ਪਰ ਬਾਣ ਬਿਨਾਂ ਲੜਕੀ ਵਿਆਹੀਏ ਨਾ।
ਆਵਾਗੌਣ ਬੈਠ ਕੇ ਨਾ ਬੋਲੀਏ ਸਭਾ ਦੇ ਵਿੱਚ ਰਸ
ਤੇ ਜਨਾਨੀ ਆਂਦੀ ਕੱਲੀ ਨੂੰ ਬੁਲਾਈਏ ਨਾ।
ਕਵੀ ਤੇ ਮਰਾਸੀ ਨੂੰ ਟਿਚਰ ਕਦੇ ਕੀਜੀਏ ਨਾ, ਦੇਖ ਕੇ
ਭਲੀ ਸਕਾਵੇ ਅੱਖ ਨੂੰ ਚਰਾਈਏ ਨਾ।
ਰਾਜਨੀਤੀ ਬਚਨ ਸਿਆਣਿਆਂ ਦੇ ਭੁੱਲਣੇ ਨਾ,
ਨੌਕਰਾਂ ਤੇ ਮੂਰਖਾਂ ਨੂੰ ਭੇਤ ਬਾਬਾ ਲਾਈਏ ਨਾ।
ਮੁੱਛ ਫੋਟ ਪੁੱਤ ਨੂੰ ਬੁਲਾਈਏ।
ਕਿਸੇ ਢੰਗ ਨਾਲ
ਕੰਨਿਆਂ ਦੀ ਸ਼ਾਦੀ 18 ਸਾਲ ਤੋਂ ਦਬਾਈਏ ਨਾ।
ਹੱਥ ਤੇਰੇ ਹੱਥ ਵਿੱਚ ਰੱਖਣੀ ਜਿਹਦਾ ਸਰਾਮਤੀ
ਜਮਾਈ ਸਾਹਮਣੇ ਸ਼ਰਾਬ ਮੂੰਹ ਨੂੰ ਲਾਈਏ ਨਾ।
ਪਾਂਡੂਆਂ ਦੀ ਜੰਨ ਨਾਲੋਂ ਮਰਦਾਂ ਦੀ ਮਕਾਨ ਚੰਗੀ,
ਤੱਤਾ ਖਾਣਾ ਖਾਣਾ ਬੋਰਾ ਹੰਡੇ ਨਾਲ ਨਹਾਈਏ ਨਾ।
ਤੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲ
ਲੈਣਾ ਜੇ ਲਵੇ ਨਾ ਹੋਵੇ ਕਦੇ ਵੀ ਲਿਆਈਏ ਨਾ।
ਸਟੇਸ਼ਨਾਂ ਦੇ ਮੂਹਰੇ ਤੇ ਸਰਾਂ ਦੇ ਕੋਲ ਹੋਟਲਾਂ ਤੋਂ ਇਹਨਾਂ ਦੀ
ਦੁਕਾਨ ਤੋਂ ਕਦੇ ਵੀ ਖਾਣਾ ਖਾਈਏ ਨਾ।
ਪੈਸਾ ਕੋਲੇ ਹੋਵੇ ਖਾਈਏ ਸਿਉਣੇ ਦੇ ਆ ਭਾਂਡਿਆਂ 'ਚ,
ਕਾਲਜੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ।
ਚੰਗਾ ਬਿੱਲਾ ਕਾਣਾ ਗੰਜਾ ਖੋਦਾ ਟੀਰਾ ਖਿੱਚੋ ਤਾਣਾ,
ਇਹਨਾਂ ਸੱਤਾਂ ਨਾਲ ਤਾਂ ਪਿਆਰ ਬਹੁਤਾ ਪਾਈਏ ਨਾ।
ਹਾਂਜੀ ਹਾਂਜੀ, ਉਹਨਾਂ ਚਿਰ ਕਹਿੰਦੇ ਰਹੋ ਵਿਚੋਲੇ ਤਾਈਂ, ਜਿੰਨਾ ਚਿਰ
ਵਿਆਹ ਕੇ ਢੋਲਾ ਘਰ ਚ ਲਿਆਈਏ ਨਾ।
ਕੋੜੇ ਦੇ ਹਾਕਮ ਅਗਾੜੀ ਕੋੜੇ ਦੇ ਪਿਛਾੜੀ ਲੰਗੀਏ ਨਾ।
ਬੈਠਿਆਂ ਜਾਣ ਤੋਂ ਕਦੇ ਵੀ ਦਵਾਈ ਖਾਈਏ ਨਾ।
ਕੱਪੀ ਗੱਲ ਕਰੀਏ ਬਗਾਨੀ ਵਿੱਚ ਸਵਾ ਦੇ ਨਾ,
ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਮੁਸਾਫਰੀ ਦੇ ਵਿੱਚ ਪੈਸਾ ਇੱਕ ਜਗ੍ਹਾ ਰੱਖੀਏ ਨਾ,
ਉੱਪਰੇ ਬੰਦੇ ਤੋਂ ਕਦੇ ਚੀਜ਼ ਲੈ ਕੇ ਖਾਈਏ ਨਾ।
ਮਾਤਾ ਪਿਤਾ ਤਾਈਂ ਗਾਲ ਕੱਢਣੀ ਬਹੁਤ ਮਾੜੀ,
ਖੇਤ ਵਿੱਚੋਂ ਗਊ ਕਦੇ ਚਰਦੀ ਹਟਾਈਏ ਨਾ।
ਬਣੀ ਸ਼ਰਾਬ ਮਾਰੀ ਬਾਹਮਣ ਮਲਾਣਿਆਂ ਨੂੰ ਮੱਲਾਂ ਨੂੰ
ਇੱਛਾ ਵਿਸ਼ੇ ਦੀ ਹੋਣੀ ਚਾਹੀਏ ਨਾ।
ਪੈਸਾ ਕੋਲੇ ਹੋਵੇ ਖਾਈਏ ਸੋਨੇ ਦੇ ਆ ਭਾਂਡਿਆਂ 'ਚ,
ਕਰਜੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ।
ਜਿੱਥੇ ਕੁਛ ਚਿਰ ਤਾਈਂ ਰੱਖਣੀ ਲਿਹਾਜ਼ ਹੋਵੇ, ਉੱਥੇ
ਲੈਣ ਦੇਣ ਦਾ ਬਿਹਾਰ ਬਹੁਤਾ ਪਾਈਏ ਨਾ।
ਪਾਵਣਾ ਪਰਾਵਣਾ ਵਿਰੋਧ ਹੈ ਬਹੁਤ ਮਾੜਾ, ਮਿੱਤਰਾਂ ਦਾ
ਭੇਦ ਕਿਸੇ ਗੈਰ ਨੂੰ ਬਤਾਈਏ ਨਾ।
ਜਿਹਦੇ ਨਾਲ ਬੈਠ ਕੇ ਤੇ ਇੱਕ ਭਾਂਡੇ ਛਕ ਲਈਏ,
ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ।
ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਦਸ ਰਾਮ ਬਿਨਾਂ,
ਅਜਮੈਸ਼ ਕੀਤੇ ਪੱਗ ਨੂੰ ਬਤਾਈਏ ਨਾ।
ਵੈਦ ਤੇ ਰਸੋਈਏ ਤੇ ਕਵੀ ਸ਼ਰਾ ਵੈਰ ਮਾੜਾ,
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪੋਣਾ ਮਾੜਾ ਸੂਰਮੇ ਪੁਲਿਸ ਨਾਲ,
ਸੱਤਵੇਂ ਗੁਆਂਢੀਆਂ ਦੇ ਨਾਲ ਵਗੜਾਈਏ ਨਾ।
ਆਪ ਤੋਂ ਸਿਆਣੇ ਨਾਲ ਸੱਜਣ ਪੁਰਾਣੇ ਨਾਲ,
ਦਸਵੇਂ ਮਕਾਨ ਪਾਉਂਦੇ ਰਾਜ ਨਾ ਗਵਾਈਏ ਨਾ।
ਕਰਮ ਜਮਾਈ ਨਾਲ 11ਵੇਂ ਵਿਗਾੜੀਏ ਨਾ,
ਬਾਰ੍ਹਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ।
ਰਾਜਨੀਤੀ ਬਚਨ ਸਿਆਣਿਆਂ ਨੂੰ ਭੁੱਲਣੇ ਨਾ,
ਨੌਕਰਾਂ ਤੇ ਮੂਰਖਾਂ ਨੂੰ ਭੇਦ ਬਤਲਾਈਏ ਨਾ।
ਫੋਟ ਪੁੱਤ ਨੂੰ ਬੁਲਾਈਏ ਕਿਸੇ ਢੰਗ ਨਾਲ, ਕੰਨਿਆਂ ਦੀ
ਸ਼ਾਦੀ 18 ਸਾਲ ਤੋਂ ਦਬਾਈਏ ਨਾ।
ਰੱਜ ਕੇ ਜੇ ਖਾਈਏ ਕਹਿਣ ਦਿਨਾਂ 'ਚ ਉਜੜ ਜਾਊ,
ਜੇ ਰਹੀਏ ਭੁੱਖਾ ਕਹਿੰਦੇ ਕੰਗਲਾ ਗੁਆੜ ਵੈ।
ਲੀੜੇ ਪਾ ਲਈਏ ਤਾਂ ਆਖਦੇ ਲਿਆਉਂਦਾ ਕਿੱਥੋਂ,
ਰੱਖੀਏ ਜੇ ਮੈਲੇ ਗੰਦੇ ਦੂਰੋਂ ਦਰ ਘਰ ਵੈ।
ਬਹੁਤਾ ਜੇ ਤਾਂ ਬੋਲੀਏ ਤਾਂ ਕਮਲਾ ਸਦਾਈ ਕਹਿੰਦੇ,
ਜੇ ਰਹੀਏ ਚੁੱਪ ਲੋਕੀ ਆਖਦੇ ਬਿਮਾਰ ਵੈ।
ਇੱਥੇ ਉੱਥੇ ਵਾਹਿਗੁਰੂ ਹੀ ਪੱਤ ਰੱਖੇ ਦਸ ਰਾਮ,
ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ ਵੈ।
ਨਾਰੀਆਂ ਨੂੰ ਮਿਹਣਾ ਜੇ ਵਿਆਹ ਦੇ ਵਿੱਚ ਨੱਚੇ।
ਨਾ
ਸ਼ਹਿਰੀਆਂ ਨੂੰ ਮਿਹਣਾ ਛੰਦ ਨਵੇਂ ਜੇ ਰਚਾਉਣ ਨਾ।
ਸੂਰਮੇ ਨੂੰ ਮਿਹਣਾ ਜਿਹੜਾ ਭੱਜ ਜੇ ਮੈਦਾਨ ਵਿੱਚੋਂ,
ਰਾਗੀਆਂ ਨੂੰ ਮਿਹਣਾ ਰਾਗ ਦੇ ਬਾਜ ਗਾਉਣ ਨਾ।
ਚੋਰਾਂ ਤਾਈਂ ਮਿਹਣਾ ਜੇ ਅੰਧੇਰ ਸੁੱਕਾ ਲੰਘ ਜਾਵੇ,
ਨਕਲੀਆਂ ਨੂੰ ਮਿਹਣਾ ਜੇ ਉਹ ਲੋਕਾਂ ਨੂੰ ਹਸਾਉਣ ਨਾ।
ਮੂਰਖਾਂ ਨੂੰ ਮਿਹਣਾ
ਨਾ ਸ਼ਰਾਬ ਪੀ ਕੇ ਕੁੱਟ ਖਾਣੀ, ਕੁੱਤਿਆਂ ਨੂੰ ਮਿਹਣਾ ਸਿੰਘ ਬੈਠੇ ਪੜਾਉਣ ਨਾ।
ਪ੍ਰਭ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਾਫ ਕੁਝ ਆਖੇ ਭਾਵੇਂ ਜੱਗ ਸਾਰਾ, ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰੱਖ ਕੇ ਜੱਗ ਵਿੱਚ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕ ਈਮਾਨ ਹੈ ਤੂੰ। ਤੇਰੇ ਜਹਾਨੀ ਹੋਰ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ। ਹਾਂ ਬੁੱਲਿਆ ਆਸ਼ਕ ਹੋਵੇ ਰੱਬ ਦਾ, ਜੇ ਹੋਏ ਮਲਾਮਤ ਲਾਖ, ਤੈਨੂੰ ਕਾਫਰ ਕਾਫਰ ਦੁਨੀਆ ਕਹਿੰਦੀ, ਪਰ ਤੂੰ ਆਹੋ ਆਹੋ ਆਖ।
ਅਲਫ ਉੱਪਰੋਂ ਅੰਦਰੋਂ ਹੋਵੇ ਸੱਚਾ, ਤੇ ਤੀਜੀ ਸੱਚ ਦੇ ਨਾਲ ਪ੍ਰੀਤ ਹੋਵੇ, ਆਉਣਾ ਸਫਲ ਹੈ ਉਹਨਾਂ ਦੀ ਜ਼ਿੰਦਗੀ ਦਾ, ਦੇਸ ਸੇਵਾ ਦੇ ਵਿੱਚ ਬਤੀਤ ਹੋਵੇ। ਰੋਵੇ ਦੁਨੀਆ ਗੁਣਾਂ ਨੂੰ ਯਾਦ ਕਰਕੇ, ਰੋਵੇ ਦੁਨੀਆ ਗੁਣਾਂ ਨੂੰ ਯਾਦ ਕਰਕੇ, ਐਸੀ ਆਤਮਾ ਅਮਰ ਸਰਜੀਤ ਹੋਵੇ, ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਮਾਨਯੋਗ ਸਤਿਕਾਰਯੋਗ ਹਰਮਨ ਪਿਆਰੇ ਵੀਰ, ਮਾਤਾ, ਭੈਣਾਂ, ਬਜ਼ੁਰਗ, ਜਿੰਨੀ ਸੰਗਤ ਆਈ ਹੈ, ਜਿਤਨਾ ਕੁ ਸਮਾਂ ਸਾਰੀ ਸੰਗਤ ਫਤਿਹ ਬੁਲਾਓ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੈਂ ਤੁਹਾਡੇ ਪਾਵਨ ਚਰਨਾਂ 'ਚ ਮੰਗਲਾਚਰਨ ਵੀ ਨਹੀਂ ਕਰ ਰਿਹਾ, ਉਹਦਾ ਕਾਰਨ ਇਹ ਹੈ ਵੀ ਸਮਾਂ ਬਹੁਤ ਸੀਮਿਤ ਹੈ। ਮੈਂ ਤੁਹਾਡਾ ਕੀਮਤੀ ਸਮਾਂ ਗਵਾਵਾਂ ਨਾ, ਤੁਹਾਡੇ ਪੱਲੇ ਕੁਛ ਨਾ ਕੁਛ ਜਿੰਨੀ ਕੁ ਮੈਨੂੰ ਬਾਬਾ ਕਬਰ ਵਾਲੇ ਨੇ ਤੇ ਸਾਧ ਸੰਗਤ ਨੇ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰੀ ਹੈ, ਉਹ ਤੁਹਾਡੇ ਪਾਵਨ ਚਰਨਾਂ 'ਚ ਪੇਸ਼ ਕਰਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਮਰ ਲਿਖਦੇ ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ ਮਨ ਬੀਜਿਆ ਖਾਵਾ ਰੇ, ਜੋ ਜਨ ਚੰਦਰਹਾਸ ਦੁਖਿਆ ਤ੍ਰਿਸ਼ਟ ਬੁੱਧੀ ਆਪਣਾ ਘਰ ਲੂਕੀ ਜਾ ਰੇ। ਮੈਂ ਇਹ ਸ਼ਬਦ ਦਾ ਅਰਥ ਇੱਥੇ ਕਰਨਾ, ਧਿਆਨ ਦੇ ਕੇ ਸੁਣਨ ਵਾਲੀ ਕਥਾ ਹੈ। ਚੰਦਰਹਾਸ ਦਾ ਮਨ ਦੁਖਿਆ। ਮਹਾਰਾਜ ਚੰਦਰਹਾਸ ਇੱਕ ਬੱਚੇ ਦਾ ਨਾਮ ਹੈ। ਇਹ ਕਿਵੇਂ ਹੈ ਕਥਾ? ਗੁਰੂ ਗ੍ਰੰਥ ਸਾਹਿਬ ਨੇ ਤਾਂ ਇੱਕ ਸ਼ਬਦ 'ਚ ਸਮੁੰਦਰ ਬੰਦ ਕਰਤਾ। ਮੈਂ ਇਹਦੇ ਅਰਥ ਕਰਨਾ ਹੈ, ਸੁਣਿਓ। ਇੱਕ ਰਾਜਾ ਮੇਦਨੀ ਹੋਇਆ ਦੁਨੀਆ ਤੇ, ਉਹਦੇ ਸੰਤਾਨ ਨਾ ਹੋਈ, ਸੰਤਾਨ ਨਾ ਹੋਈ। ਫਕੀਰਾਂ ਕੋਲੇ ਗਿਆ, ਫਕੀਰ ਕਹਿੰਦੇ 7 ਜਨਮ ਤੇਰੇ ਕਰਮਾਂ 'ਚ ਪੁੱਤ ਨਹੀਂ। ਜਿਵੇਂ ਬਾਬੇ ਕਬਰ ਵਾਲੇ ਦੇ ਚਰਨਾਂ 'ਚੋਂ ਇੱਥੋਂ ਬਹੁਤ ਔਤ ਜਾਂਦੇ ਨੂੰ ਪੁੱਤ ਮਿਲੇ, ਇੱਥੋਂ ਵੀ ਆਹ ਚੱਕਰ ਦੀ ਧਰਤੀ ਤੋਂ ਬਾਬੇ ਕਬਰ ਵਾਲੇ ਦੇ ਚਰਨਾਂ 'ਚੋਂ ਬਹੁਤ ਪੁੱਤਰ ਮਿਲੇ ਨੇ। ਅਸੀਂ ਗੋਪਾਲ ਮੋਚਨ ਕਵੀਸ਼ਰੀ ਗਾਈ ਹੈ ਜੇ। ਇੱਕ ਬੁੜੀ ਮੈਨੂੰ ਆ ਕੇ ਕਹਿੰਦੀ, ਲੈ ਪੰਡਤਾ 10 ਰੁਪਈਏ ਮੇਰੇ ਪੋਤਾ ਹੋ ਜੇ। ਮੈਂ ਕਿਹਾ ਸਾਧ ਸੰਗਤ ਜੀ ਕਿਰਪਾ ਕਰੋ ਬੇਬੇ ਦੇ ਪੋਤਾ ਹੋ ਜੇ। ਸਾਧ ਸੰਗਤ ਨੇ ਜਕਾਰਾ ਛੱਡਤਾ, ਆਉਂਦੇ ਗੋਪਾਲ ਮੋਚਨ ਨੂੰ ਸਾਲ ਨੂੰ ਬੇਬੇ ਦੇ ਪੋਤਾ ਹੋ ਗਿਆ। ਬੇਬੇ 10 ਰੁਪਈਏ ਲੈ ਕੇ ਫੇਰ ਆਈ, ਕਹਿੰਦੀ ਚੱਕ ਬਾਬਾ 10 ਰੁਪਈਏ, ਇੱਕ ਅਰਦਾਸ ਹੋਰ ਚੱਲਣ ਦੇ। ਮੈਂ ਕਿਹਾ ਬੇਬੇ ਹੋਰ ਅਰਦਾਸ ਕਾਹਦੀ? ਕਹਿੰਦੀ ਇੱਕ ਪੋਤਾ ਹੋਰ ਹੋ ਜੇ। ਮੈਂ ਕਿਹਾ ਸੰਗਤ ਜੀ ਬੇਬੇ ਤੇ ਕਿਰਪਾ ਕਰੋ, ਬੇਬੇ ਦੀ ਜੋੜੀ ਬਣ ਜੇ, ਇੱਕ ਪੋਤਾ ਹੋਰ ਹੋ ਜੇ। ਖੜੀ ਖੜੀ ਕਹਿੰਦੀ ਇੱਕ ਹੋਰ ਚੱਲਣ ਦੇ। ਮੈਂ ਕਿਹਾ ਹੋਰ ਅਰਦਾਸ ਕਾਹਦੀ? ਕਹਿੰਦੀ ਇੱਕ ਦੋਤਾ ਵੀ ਹੋ ਜੇ। ਮੈਂ ਕਿਹਾ ਮਾਈ 10 ਰੁਪਏ ਤੇਰਾ ਵੜਦਾ ਕਾਕਾ ਵੀ ਨਹੀਂ ਆਉਂਦਾ। ਆਪਾਂ ਰੱਬ ਤੋਂ ਮੰਗਦੇ ਬਹੁਤ ਕੁਛ ਹੈ। ਲਗਾਉਣ ਸੁਣਿਓ, ਰਾਜਾ ਮੇਦਨੀ ਦੇ ਸੰਤਾਨ ਨਾ ਹੋਈ। ਬਾਬਾ ਕਬਰ ਵਾਲੇ ਬਾਬਾ ਹਜ਼ਰਤ ਜੀ ਉਹਨਾਂ ਦੇ ਇਹੋ ਜਿਹੇ ਫਕੀਰਾਂ ਦੇ ਚਰਨੀ ਗਿਆ। ਉਹ ਫਕੀਰ ਕਹਿੰਦੇ ਤੈਨੂੰ ਪੁੱਤ ਦੇਈਏ, ਆ ਸੁਣਿਓ, ਕਹਿੰਦਾ ਜੀ ਬਖਸ਼ ਦਿਓ। ਉਹ ਕਹਿੰਦੇ ਫਿਰ ਤੇਰੀ ਹੋ ਜੇ ਮੌਤ, ਤੈਨੂੰ ਦੇ ਦਈਏ ਪੁੱਤ, ਮਨਜ਼ੂਰ ਆ? ਫਕੀਰ ਕਹਿੰਦੇ, ਉਹ ਕਹਿੰਦੇ ਜੀ ਮਨਜ਼ੂਰ ਆ, ਪਰ ਮੈਂ ਪੁੱਤ ਨੂੰ ਵੇਖ ਕੇ ਮਰਾਂ। ਰਾਜਾ ਮੇਦਨੀ ਦੇ ਘਰ ਚੰਦਰਹਾਸ ਭਗਤ ਪੈਦਾ ਹੋਇਆ। ਨੋਟ ਕਰਿਓ ਗੱਲਾਂ ਇਹ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜੋ ਜਨ ਚੰਦਰਹਾਸ ਦੁਖਿਆ, ਉਹਦਾ ਮਨ ਕਿਵੇਂ ਦੁਖਿਆ? ਹੁਣ ਜਿਹੜਾ ਸਾਧ ਦਾ ਬਚਨ ਹੈ, ਫਕੀਰ ਦਾ ਬਚਨ ਲੋਕੋ ਟਾਲਿਆ ਟਲਦਾ ਨਹੀਂ, ਸਾਧ ਬਚਨ ਅਟਲਾਦਾ। ਰਾਜੇ ਦੀ ਮੌਤ ਹੋਣੀ ਹੋਣੀ ਹੈ। ਕਿਵੇਂ ਹੋਈ? 3 ਮਹੀਨੇ ਦਾ ਚੰਦਰਹਾਸ ਹੋਇਆ, ਗੁਆਂਢੀ ਬਾਦਸ਼ਾਹ ਨੇ ਚੜ੍ਹਾਈ ਕਰਤੀ, ਰਾਜਾ ਮੇਦਨੀ ਅਣਖੀ ਜੱਟ ਰਾਜਾ ਸੀ, ਸ਼ਹੀਦ ਹੋ ਗਿਆ। ਸੰਤਾਂ ਦੇ ਬਚਨ ਤੇ ਰਾਣੀ ਨਾਲ ਸਤੀ ਹੋ ਗਈ। 3 ਮਹੀਨੇ ਦਾ ਚੰਦਰਹਾਸ ਰਹਿ ਗਿਆ। ਬਾਂਦੀ ਪਾਲਣਾ ਕਰਨ ਲੱਗ ਪਈ। ਜਿਹੜਾ ਧ੍ਰਿਸ਼ਟ ਬੁੱਧੀ ਵਜ਼ੀਰ ਸੀ, ਉਹਨੇ ਸੋਚਿਆ ਮਨਾ ਵੀ ਇਹ ਬੱਚਾ 3 ਮਹੀਨੇ ਦਾ, ਮਾਂ ਬਾਪ ਇਹਦੇ ਮਰ ਗਏ, ਮੈਂ ਇਹਨੂੰ ਖਤਮ ਹੀ ਕਰ ਦਿਆਂ, ਰਾਜ ਦਾ ਮਾਲਕ ਮੈਂ ਬਣ ਜੂ। ਉਹ ਧ੍ਰਿਸ਼ਟ ਬੁੱਧੀ ਦਾ ਨਾਂ ਆਉਂਦਾ ਗੁਰੂ ਗ੍ਰੰਥ ਸਾਹਿਬ ਚ। ਉਹ ਕਹਿੰਦੇ ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ ਮਨ ਬੀਜਿਆ ਖਾਵਾ ਰੇ, ਜੋ ਜਨ ਚੰਦਰਹਾਸ ਦੁਖਿਆ ਤ੍ਰਿਸ਼ਟ ਬੁੱਧੀ ਆਪਣਾ ਘਰ ਲੂਕੀ ਜਾ ਰਿਹਾ। ਲੂਕੀ ਮਾਨੇ ਅਗਨੀ। ਆਪਦਾ ਘਰ ਬੰਦਾ ਅਗਨੀ ਚ ਕਦੋਂ ਸੜਦਾ? ਜਦੋਂ ਫਕੀਰਾਂ ਦੇ ਉਲਟ ਚੱਲਦਾ। ਲਓ ਗੁਰਮੁਖੋ ਸੁਣੋ, ਚੰਦਰਹਾਸ ਨੂੰ ਮਾਰਨ ਤੇ ਤੁਲ ਗਿਆ ਧ੍ਰਿਸ਼ਟ ਬੁੱਧੀ, ਜਿਹੜੀ ਮਾਈ ਪਾਲਣਾ ਕਰਦੀ ਸੀ। ਉਹਨੂੰ ਕਹਿੰਦਾ, ਬੇਬੇ ਮੈਥੋਂ ਸਿਉਣਾ ਲੈ ਲਈ, ਜਿੰਨਾ ਇਹਦਾ ਵਜਨ ਹੈ, ਰਾਤ ਨੂੰ ਇਹਦੇ ਗਲ 'ਚ ਗੁੱਠਾ ਦੇ ਦੇ। ਮਾਂ ਇਹੋ ਜਿਹਾ ਬੂਟਾ ਹੈ, ਮਾਂ ਪੁੱਤ ਨੂੰ ਘਾਤ ਨਹੀਂ ਕਰ ਸਕਦੀ। ਮਾਂ ਨੇ ਰਾਜ ਦੇ ਬੰਦੇ ਇਕੱਠੇ ਕੀਤੇ, ਭਾਈ ਸਾਹਿਬ ਵਜ਼ੀਰ ਚੰਦਰਹਾਸ ਨੂੰ ਮਰਾਉਣਾ ਚਾਹੁੰਦੇ ਆ। ਲੋਕ ਕਹਿੰਦੇ, ਬੇਬੇ ਜੇ ਫਿਰ ਪਾਲਣਾ ਚਾਹੁੰਦੀ ਐ, ਇਹ ਮਰਾ ਦੂਗਾ, ਤੂੰ ਇਹਨੂੰ ਫਕੀਰਾਂ ਦੇ ਚਰਨੀ ਲੈ ਜਾ। ਕੁੰਡਲਪੁਰ ਸ਼ਹਿਰ 'ਚ ਸੰਤ ਫਕੀਰਾਂ ਦਾ ਡੇਰਾ ਸੀ, ਉੱਥੇ ਮਾਈ ਲੈ ਕੇ ਚਲੀ ਗਈ। ਹੁਣ 4 ਸਾਲ ਦਾ ਚੰਦਰਹਾਸ ਫਕੀਰਾਂ ਦੇ ਚਰਨਾਂ 'ਚ। ਆਓ ਬੱਲੇ ਬੱਲੇ, ਹੋਰ ਠੀਕ ਹੈ ਬੇਟਾ? ਸਾਨੂੰ 5 ਲੱਖ ਰੁਪਈਆ ਇਹਨਾਂ ਨੇ ਦਿੱਤਾ ਸੀ, ਮਨੀਲਾ 'ਚ ਬੁਲਾਇਆ ਸੀ। ਬਾਈ ਤਰਨ ਜੀ ਮਨੀਲਾ ਵਾਲੇ ਹਰਮਨ ਪਿਆਰੇ, ਉਹ 500 ਰੁਪਇਆ ਰੋਡੇ ਵਾਲੇ ਜੱਥੇ ਨੂੰ ਬਖਸ਼ ਕਰ ਗਏ ਨੇ। ਮੈਂ ਅਤੀ ਧੰਨਵਾਦ ਕਰਦਾ ਸਰਦਾਰ ਚੰਦ ਸਿੰਘ ਜੀ ਪੁਆਦਰਾ ਜੀ ਦਾ, ਹਰਮਨ ਪਿਆਰੇ ਬਾਈ ਪਿਆਰਾ ਸਿੰਘ ਜੀ ਦਿੱਲੀ ਵਾਲੇ ਦੇ ਸਾਰੇ ਪਰਿਵਾਰ ਦਾ, ਭਾਈ ਕੁੱਕੂ ਸਿੰਘ ਜੀ ਦਾ, ਡਾਕਟਰ ਮੱਖਣ ਸਿੰਘ ਪ੍ਰਧਾਨ, ਅਵਤਾਰ ਸਿੰਘ ਜੀ ਸਿੰਘਾਂ ਵਾਲਾ ਪਰਿਵਾਰ ਸਾਡਾ ਮਸ਼ਹੂਰ ਪਰਿਵਾਰ ਹੈ, ਬੰਤ ਸਿੰਘ ਜੀ ਕਮੰਡੇ ਕਾ ਸਰਪੰਚ, ਰਣਧੀਰ ਸਿੰਘ ਜੀ ਹੰਸਰਾ, ਇੰਦਰ ਸਿੰਘ ਜੀ ਸਰਦਾਰ ਹਰਦੀਪ ਸਿੰਘ ਜੀ ਮਿਸਤਰੀ, ਸ਼੍ਰੀ ਜਰਨੈਲ ਖਾਨ ਜੀ ਮਿਸਤਰੀ, ਜਿੰਦਰ ਸਿੰਘ ਜੀ ਔਰ ਜਸਵਿੰਦਰ ਸਿੰਘ ਛਿੰਦਾ, ਬੁੱਲਾ ਸਿੰਘ ਸਿੱਧੂ, ਰਾਜੂ ਕਿੰਗਰਾ ਤੇ ਗੁਰਦੀਪ ਸਿੰਘ ਰਾਜੂ ਟੈਪੀ ਵਾਲਾ, ਕੁਲਵਿੰਦਰ ਸਿੰਘ ਜੀ, ਗੁਰਮੇਲ ਸਿੰਘ ਗੇਲਾ, ਜਗਤਾਰ ਸਿੰਘ ਜੈ ਸੋਮਾ ਮਹੰਤ, ਸਿਮਰਾ ਕਿੰਗਰਾ, ਗੋਪੀ ਮਹੰਤ, ਵਰਨ ਬਾਬਾ ਜੋਗਿੰਦਰ ਸਿੰਘ। ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ। ਧੰਨਵਾਦ ਕਰਦਾ ਲੱਖੇ ਵਾਲੇ ਵੀਰਾਂ ਦਾ। ਅਸੀਂ 24 ਤਰੀਕ ਨੂੰ ਲੱਖੇ ਗਾਉਣ ਆਉਣਾ ਹੈ, 24 ਇੱਥੇ 24 ਨੂੰ ਖਾੜਾ ਲਾਉਣਾ ਹੈ। ਜਗਦੀਪ ਸਿੰਘ ਜੀ, ਸੂਬੇਦਾਰ ਬਿੱਕਰ ਸਿੰਘ ਜੀ, ਪੀਤਾ ਸਿੰਘ ਜੀ ਦੋਧਰੀ ਵਾਲਾ ਤੇ ਦਰਸ਼ਨ ਸਿੰਘ ਜੀ ਸੇਖੋਂ, ਸਤਨਾਮ ਸਿੰਘ, ਰੇਸ਼ਮ ਸਿੰਘ ਤੇ ਚਰਨ ਸਿੰਘ ਜੀ ਠੂਰ ਵਾਲੇ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ। ਲਗਾਉਣ ਸੁਣਿਓ, ਮਾਈ ਕਹਿੰਦੀ ਹੈ, ਕਹਿੰਦੀ ਚੰਦਰਹਾਸ ਨੂੰ ਮਰਾਉਣਾ ਚਾਹੁੰਦਾ ਵਜ਼ੀਰ ਬੱਚੇ ਨੂੰ। ਉਹ ਕਹਿੰਦੇ, ਬੇਬੇ ਕੁੰਡਲਪੁਰ ਸ਼ਹਿਰ 'ਚ ਡੇਰਾ ਫਕੀਰ ਦਾ, ਉੱਥੇ ਲੈ ਜਾ, ਉਹ ਬਚਾ ਦੇਣਗੇ। ਹੁਣ 4 ਸਾਲ ਦਾ ਉੱਥੇ ਚੰਦਰਹਾਸ ਹੋ ਗਿਆ। ਵਜ਼ੀਰ ਧ੍ਰਿਸ਼ਟ ਬੁੱਧੀ ਸੋਚਦਾ, ਕਹਿੰਦਾ ਮਨਾ ਆਹਾ ਸੁਣਿਓ, ਕਹਿੰਦਾ ਹੁਣ ਉਹ ਮੁੰਡਾ ਤਾਂ ਕਿਤੇ ਚਲਿਆ ਗਿਆ, ਮਾਂ ਲੈ ਗਈ, ਕੀ ਪਤਾ ਕਿੱਥੇ ਲੈ ਗਈ। ਹੁਣ ਰਾਜ ਦਾ ਮਾਲਕ ਤਾਂ ਮੈਂ ਹੀ ਐ, ਮੇਰੇ ਸਾਈਨ ਕੰਮ ਕਰਦੇ ਐ, ਮੈਨੂੰ ਲੋਕ ਕਹਿੰਦੇ ਵਜ਼ੀਰ ਸਾਹਿਬ ਐ, ਰਾਜਾ ਸਾਹਿਬ ਕਿਵੇਂ ਕਹਿਣਗੇ? ਉਹਨੇ ਸਾਧੂ ਮਹਾਤਮਾ ਦੀ ਸਭਾ ਲਵਾਈ। ਲੋਕਾਂ ਨੂੰ ਕਹਿੰਦਾ ਮੈਂ ਜੱਗ ਕਰਨਾ, ਜੱਗ। ਲੋਕਾਂ ਨੂੰ ਕਹਿੰਦਾ ਮੈਂ ਜੱਗ ਕਰਨਾ, ਅੰਦਰੋਂ ਨਹੀਂ ਜੱਗ ਕਰਦਾ, ਅੰਦਰੋਂ ਤਾਂ ਰਾਜ ਭਾਲਦਾ, ਅੰਦਰੋਂ ਰਾਜ ਭਾਲਦਾ। ਕਈ ਬੰਦੇ ਮੈਂ ਵੇਖਿਆ ਉੱਤੋਂ ਰਾਮ ਰਾਮ ਕਰੀ ਜਾਂਦੇ, ਰਾਮ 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 ਆਥਣੇ ਪੱਠਿਆਂ ਦੀ ਪੰਡ ਚੋਰੀ ਵੱਢ ਲਿਆਉਂਦੇ ਆ। ਸੱਜਣੋ, ਉਹ ਉਹਨਾਂ ਦਾ ਰਾਮ ਰਾਮ ਨਹੀਂ ਕੁਛ ਕਰਦਾ। ਆ ਧਿਆਨ ਦੇ ਕੇ ਸੁਣਿਓ, ਰਾਮ ਉਹ ਆ ਜਿਹੜਾ ਹਿਰਦੇ ਚੋਂ ਬੋਲੇ, ਹਿਰਦੇ ਚੋਂ ਰਾਮ ਨਿਕਲੇ। ਆ ਸੁਣਿਓ, ਸਤਨਾਮ ਵਾਹਿਗੁਰੂ ਹੈ ਜਿਹੜਾ ਹਿਰਦੇ ਚੋਂ ਨਿਕਲੇ, ਹਿਰਦੇ ਚੋਂ। ਇੱਕ ਮਾਈ ਸੀ, ਮਾਈ ਸਾਰੀ ਜ਼ਿੰਦਗੀ ਸਤਨਾਮ ਨਹੀਂ ਕਿਹਾ, ਵਾਹਿਗੁਰੂ ਨਹੀਂ ਕਿਹਾ, ਰਾਮ ਨਹੀਂ ਕਿਹਾ। ਮਾਈ ਦਾ ਅੰਤਮ ਸਮਾਂ ਆ ਗਿਆ, ਮਾਈ ਦੇ ਪ੍ਰਾਣ ਨਾ ਨਿਕਲਣ। ਚਾਰ ਮੁੰਡੇ ਕੋਲੇ ਬੈਠੇ, ਬੇਬੇ ਕਹਿੰਦੇ, ਬੇਬੇ ਕਹਿ ਸਤਨਾਮ ਵਾਹਿਗੁਰੂ। ਬੁੜੀ ਕਹਿੰਦੀ, ਸਾਰੀ ਜ਼ਿੰਦਗੀ ਦੀ ਅੱਖਾਂ ਮਰਨ ਲੱਗੀ, ਕਿਉਂ ਆਖਾਂ, ਹਿੰਡ ਪੈ ਗਈ ਨਾ ਵਾਹਿਗੁਰੂ ਕਹੇ ਨਾ ਪ੍ਰਾਣ ਨਿਕਲਣ। ਇੱਕ ਬੰਦਾ ਪਿੰਡ ਦਾ ਆ ਗਿਆ, ਕਹਿੰਦਾ ਮੈਂ ਬੇਬੇ ਤੋਂ ਸਤਨਾਮ ਅਖਵਾ ਦਿਆਂ। ਉਹ ਕਹਿੰਦੇ ਅਖਵਾ। ਕਹਿੰਦਾ ਮਾਮੇ ਨੂੰ ਲਿਆਓ ਆਪਦੇ ਨੂੰ। ਮਾਮੇ ਦੇ ਆਖੇ ਕਹਿ ਦੂਗੀ, ਭਰਾ ਭੈਣਾਂ ਦੇ ਆਖੇ ਲੱਗ ਜਾਂਦੀ ਆ, ਭੈਣ ਲੱਗ ਜਾਂਦੀ ਭਰਾਵਾਂ ਦੇ ਆਖੇ। ਮਾਮੇ ਆ ਕੇ ਕਹਿੰਦੇ, ਬੇਬੇ ਭੈਣੇ ਤੂੰ ਔਖੀ ਬਹੁਤ ਆ, ਕਹਿ ਸਤਨਾਮ ਵਾਹਿਗੁਰੂ। ਉਹ ਕਹਿੰਦੀ ਚਾਹ ਪੀਣੀ ਪੀ ਲੈ, ਨਹੀਂ ਵਗ ਜਾ, ਮੈਨੂੰ ਅਜੀ ਸਿਫਾਰਸੀ ਲੋੜ ਨਹੀਂ। ਬੁੜੀ ਕਹਿੰਦੀ।
ਇੱਕ ਬੰਦਾ ਪਿੰਡ ਦਾ ਹੋਰ ਆ ਗਿਆ, ਕਹਿੰਦਾ ਮੈਂ ਬੇਬੇ ਤੋਂ ਸਤਨਾਮ ਖਵਾ ਦਿਆਂ। ਕਹਿੰਦੇ ਖਵਾ। ਉਹ ਕਹਿੰਦਾ ਭਲਿਓ, ਤੁਹਾਡੀ ਜਿਹੜੀ ਛੋਟੀ ਕੁੜੀ ਹੈ, ਪ੍ਰਾਹੁਣੇ ਦਾ ਨਾਂ ਸਤਨਾਮ ਸੋਨੀ। ਉਹ ਕਹਿੰਦੇ ਸਤਨਾਮ ਸੋਆ। ਕਹਿੰਦੇ ਉਹਨੂੰ ਲਿਆਓ, ਉਹਨੂੰ ਵੇਖ ਕੇ ਤਾਂ ਕਹਿ ਦੂਗੀ ਆ ਗਿਆ ਸਤਨਾਮ, ਬੁੜੀ ਦੀ ਜਾਨ ਨਿਕਲ ਜੂ। ਉਹ ਸਤਨਾਮ ਸੁਣ ਲਿਆਏ। ਸਤਨਾਮ ਸੁਆ ਕੇ ਕਹਿੰਦਾ ਬੇਬੇ ਸਤਿ ਸ੍ਰੀ ਅਕਾਲ। ਜਮਾਈ ਪਿਆਰੇ ਹੁੰਦੇ ਐ। ਬੁੜੀ ਨਹੀਂ ਚੱਕਤਾ। ਮੁੰਡੇ ਕਹਿੰਦੇ ਬੇਬੇ ਤੂੰ ਇਹਨੂੰ ਸਿਆਣ ਲਿਆ? ਬੁੜੀ ਕਹਿੰਦੀ ਸਿਆਣ ਲਿਆ। ਮੁੰਡੇ ਕਹਿੰਦੇ ਮੈਂ ਕੌਣ ਹੈ? ਮੁੰਡੇ ਸੋਚਦੇ ਹੁਣ ਕਹੂਗੀ ਆਪਣਾ ਸਤਨਾਮ ਹੈ। ਬੁੜੀ ਕਹਿੰਦੀ ਉਸ ਨੂੰ ਕਹਿ ਮੈਂ ਸਿਆਣ ਲਿਆ, ਗੱਲ ਮੁੱਕ ਗਈ, ਮੈਥੋਂ ਕੀ ਪੁੱਛਦੇ ਹੋ? ਚਾਰੇ ਮੁੰਡੇ ਘਬਰਾ ਕੇ ਬੋਲੇ, ਬੇਬੇ ਤੂੰ ਪਹਿਚਾਣਿਆ ਨਹੀਂ ਹੈ, ਸਾਨੂੰ ਦੱਸ ਕਾ ਭਲਾ ਕੌਣ ਹੈ? ਫਿਰ ਬੁੜੀ ਕਹਿੰਦੀ ਹੈ, ਕਹਿੰਦੀ ਮੈਂ ਭੁੱਲੀ ਆਪਣੀ ਛੋਟੀ ਕੁੜੀ ਦਾ ਪ੍ਰਾਹੁਣਾ, ਹੋਰ ਕੌਣ ਹੈ? ਸਤਨਾਮ ਫੇਰ ਕਰਮਾਂ ਤੋਂ ਬਿਨਾਂ ਨਹੀਂ ਕਹੀਦਾ। ਆਦਾ ਸੁਣੋ, ਚੰਦਰਹਾਸ ਨੂੰ 4 ਸਾਲ ਡੇਰੇ ਰਹਿੰਦੇ ਨੂੰ ਹੋ ਗਿਆ। ਵਜ਼ੀਰ ਨੇ ਅੰਦਰੋਂ ਨਹੀਂ ਜੱਗ ਕਰਦਾ, ਕਹਿੰਦਾ ਜੱਗ ਕਰਨਾ, ਸਾਧੂ ਮਹਾਤਮਾ ਸੱਦ ਲਏ। ਉਹ ਜਿਹੜੇ ਡੇਰੇ ਚੰਦਰਹਾਸ ਰਹਿੰਦਾ ਸੀ, ਉਹ ਡੇਰੇ ਦੇ ਨਾਲ ਸੰਤਾਂ ਨਾਲ ਚੰਦਰਹਾਸ ਵੀ ਆ ਗਿਆ ਜੱਗ 'ਚ। ਜਦ ਲੱਗਣ ਲੱਗੀਆਂ ਪੰਗਤਾਂ, ਜਿਵੇਂ ਇੱਥੇ ਜਲੇਬੀਆਂ ਦੀਆਂ ਪੰਗਤਾਂ ਲੱਗ ਰਹੀਆਂ, ਇਹ ਤੁਹਾਡਾ ਦਿੱਤਾ ਦਾਨ ਹੈ, ਮੈਂ ਦਾਨੀਆਂ ਦਾ ਧੰਨਵਾਦ ਕਰਦਾ। ਸੁਣੋ ਗੁਰਮੁਖੋ, ਪੰਗਤਾਂ ਲੱਗਣ ਲੱਗੀਆਂ, 4 ਸਾਲ ਦਾ ਮੁੰਡਾ ਪੰਗਤ 'ਚ ਬਹਿ ਗਿਆ ਸਾਧਾਂ ਦੀ 'ਚ। ਉਹ ਵਜ਼ੀਰ ਨੇ ਤੇ ਬੁੱਧੀ ਨੇ ਬਾਂਹ ਫੜ ਲਈ, ਉਹ ਬੱਚੇ ਉਹ ਜਵਾਕਾਂ 'ਚ ਬੈਠ ਜਾ ਕੇ। ਉਹ ਜਿਹੜੇ ਫਕੀਰ ਸੰਤ ਬੈਠੇ ਸੀ ਹੱਸ ਪਏ। ਉੱਥੇ ਹੱਟ ਬੁੱਧੀ ਕਹਿੰਦਾ ਸੰਤ ਜੀ ਹੱਸਦੇ ਹੋ? ਕਹਿੰਦੇ ਹੱਸਦੇ ਹੋ ਐ, ਜਿਹਨੂੰ ਇੱਥੋਂ ਬਾਂਹ ਫੜ ਕੇ ਉੱਥੇ ਜਵਾਕਾਂ 'ਚ ਬਹਾਉਣਾ, ਇੱਕ ਦਿਨ ਇਹਨੇ ਰਾਜ ਦਾ ਮਾਲਕ ਬਣਨਾ ਇੱਥੋਂ ਦਾ। ਉਹ ਕਹਿੰਦਾ ਮਾਲ ਪੂੜੇ ਤੇ ਮੇਰੀਆਂ ਖਾਵੋ, ਰਾਜ ਦਾ ਮਾਲਕ ਇਹਨੂੰ ਬਣਾਓ। ਆ ਸੁਣਿਓ, ਉਹ ਕਹਿੰਦੇ ਵਜ਼ੀਰ ਜੀ, ਵਜ਼ੀਰ ਜੀ ਇਹ ਰਾਜਾ ਬਣੂਗਾ। ਉਹ ਕਹਿੰਦਾ ਰਾਜਾ ਕਿਵੇਂ ਬਣ ਜੂ? ਇਹਦੀ ਕੀ ਪਤਾ ਕੀ ਜਾਤੀ ਹੈ, ਇੱਥੇ ਛਤਰੀ ਜੱਟ ਰਾਜਾ ਬਹਿ ਸਕਦਾ ਹੈ, ਇਹ ਕੀ ਪਤਾ ਡੇਰੇ ਰਹਿੰਦਾ, ਇਹਦੀ ਜਾਤ ਹੀਣ ਜਾਤ ਹੈ। ਉਹ ਮਹਾਤਮਾ ਕਹਿੰਦੇ ਜੇ ਜਾਤੀ ਪਾਤੀ ਪਰਖਦਾ ਤਾਂ ਜਾ ਤੇਰਾ ਜਮਾਈ ਵੀ ਇਹੀ ਬਣੂ। ਤਾਂ ਹੁਣ ਇੱਥੋਂ ਕਵਿਤਾ ਸੁਣੋ ਬਈ ਤੇਰਾ ਇਹ ਬਣੂਗਾ ਜਮਾਈ ਰਾਜ ਦਾ। ਸੁਣਿਓ ਹੁਣ ਵਜ਼ੀਰ ਨੇ ਕੀ ਸੋਚਿਆ? ਕਹਿੰਦਾ ਮਨਾ, ਉਹ ਕਹਿੰਦਾ ਸੰਤ ਜੀ ਮੈਂ ਤਾਂ ਇਹਨੂੰ ਹੁਣ ਮਰਾ ਦੇਣਾ, ਮੇਰਾ ਜਮਾਈ ਕਿਵੇਂ ਬਣ ਜੂ? ਉਹ ਕਹਿੰਦਾ ਤੂੰ ਮਰਾ ਹੀ ਨਹੀਂ ਸਕਦਾ। ਉਹ ਕਹਿੰਦਾ ਮੈਂ ਜਲਾਦ ਸੱਦ ਲਏ, ਜਲਾਦਾਂ ਨੂੰ ਹੱਥ ਕੜੀਆਂ ਲਾਤੀਆਂ ਚੰਦਰਹਾਸ ਤੇ, 4 ਸਾਲ ਦੇ ਬੱਚੇ ਦੇ। ਹੁਣ ਜਲਾਦ ਲਈ ਜਾਂਦੇ ਆ, ਨਾ ਅੰਗ ਨਾ ਸਾਕ ਨਾ ਕਬੀਲਾ ਨਾ ਭੈਣ ਨਾ ਭਾਈ ਨਾ ਗੂੰਜ ਦਾ ਕੁਛ ਨਹੀਂ ਕੋਲੇ। ਲੋਕੋ ਕੀ ਆ, ਜਿੱਥੇ ਕੋਈ ਨਾਹੇ ਉੱਥੇ ਤੇਰੀ ਰੱਖ। ਆ ਸੁਣਿਓ ਬਈ ਬਾਲਕ ਸਿਰ ਹੋਣੀ ਭੌਂਦੀ ਫਿਰਦੀ ਅਸਮਾਨ ਤੇ। ਆ ਛੰਦ ਸੁਣਿਓ। ਹੁਣ ਹੋਣਹਾਰ ਤਾਂ ਭੌਂਦੀ ਐ ਤੇ ਸੰਤਾਂ ਦੇ ਕੋਲ ਦੀ, ਫਕੀਰਾਂ ਦੇ ਕੋਲ ਦੀ ਹੱਥ ਕੜੀ ਲਾ ਕੇ ਲਿਜਾਣ ਲੱਗੇ। ਤੇ ਹੱਟ ਬੁੱਧੀ ਕਹਿੰਦਾ ਸੰਤ ਜੀ ਆ ਬੱਚਾ ਮੇਰਾ ਕੀ ਬਣੂਗਾ? ਉਹ ਕਹਿੰਦੇ ਜਵਾਈ।
ਓਹੋ ਸੰਤ ਜੀ, ਇਹਦੀ ਜ਼ਿੰਦਗੀ 2 ਘੰਟਿਆਂ ਦੀ ਆ, ਲਾਓ ਜਲਾਦੋ ਇਹਨੂੰ ਕਤਲ ਗੜੀ ਚ ਲੈ ਜਾਓ, ਇਹਦੇ ਟੋਟੇ ਕਰਕੇ ਧਰਤੀ 'ਚ ਨੱਪ ਦਿਓ, ਇੱਕ ਟੋਟਾ ਵੱਢ ਕੇ ਹੁਣੇ ਲਿਆ ਕੇ ਪੇਸ਼ ਕਰੋ, ਮੈਂ ਸੰਤਾਂ ਨੂੰ ਦਿਖਾਵਾਂਗਾ। ਮੈਨੂੰ ਜਮਾਈ ਬਣਾਉਂਦੇ ਸੀ, ਮੈਂ ਮਿੱਟੀ 'ਚ ਦੱਬਤਾ। ਆ ਸੁਣਿਓ, ਹੁਣ ਰੱਖੂਗਾ ਕੌਣ? ਰੱਖੂ ਕੌਣ? ਆਪਾਂ ਪੰਜਾਬੀ 'ਚ ਗੱਲ ਕਹਿੰਦੇ ਆ, ਕੀ ਕਹਿੰਦੇ ਹੁੰਦੇ ਆ? ਮਾਰਨ ਵਾਲੇ ਤੋਂ ਰੱਖਣ ਵਾਲਾ ਬਲੀ ਹੈ। ਉਹ ਕੌਣ ਹੈ? ਮਾਰਨ ਵਾਲੀ ਹੋਣਹਾਰ ਮਾਰਦੀ ਹੈ, ਰੱਖਦਾ ਕੌਣ ਹੈ? ਉਹ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ। ਉਹ ਕਹਿੰਦੇ ਸੰਜੋਗ ਵਿਜੋਗ ਤੋਂ ਕਾਰ ਚਲਾਵੈ ਲੇਖੇ ਆਵੈ ਭਾਗ, ਭਾਗ ਰੱਖਦਾ। ਆ ਸੁਣਿਓ ਵੀ ਕਤਲ ਗੜੀ 4 ਸਾਲ ਦੇ ਨਿਰਦੋਸ਼ ਬੱਚੇ ਨੂੰ ਉਹ ਜਲਾਦ ਹੱਥ ਕੜੀਆਂ ਲਈ ਜਾਂਦੇ ਆ, ਲਾਈ ਲਈ ਜਾਂਦੇ ਆ। ਸੁਣੋ ਵੀ ਬਾਲਕ ਸਿਰ ਹੋਣੀ ਭੌਂਦੀ ਫਿਰਦੀ ਸਮਾਨ ਤੇ ਰੋਡੇ ਵਾਲੇ ਜਥੇ ਤੋਂ। ਹੇ ਕਿਉਂ ਸ਼ਰਮ
ਕਰਕੇ ਨੇ ਬ੍ਰਾਹਮਣ ਧੋਖਾ ਵੇਦ ਪੁਰਾਨ ਦੇ, ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਬਾਲਕ ਸਿਰ ਹੋਣੀ ਪਾਉਂਦੀ।
ਤੇ ਸੀਨਾ ਸੜ ਗਿਆ ਦੁਸ਼ਟ ਵਜ਼ੀਰ ਦਾ, ਖਾ ਕੇ ਤੇ ਅੰਨ ਫੂਕਦਾ ਝੁੱਗਾ ਫਕੀਰ ਦਾ, ਕੰਗਲੇ ਨੂੰ ਮਾਲਕ ਕਰਦਾ ਮੇਰੀ ਜਾਗੀਰ ਦਾ, ਉੱਡ ਗਈ ਹੈ ਲਾਲੀ ਫਿਰ ਗਈ ਕਾਲ ਸਦਵਾਨ ਦੇ, ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਬਾਲਕ ਤੇ ਹੋਣੀ ਪਾਉਂਦੀ।
ਰਿਸ਼ੀਆਂ ਨੂੰ ਦੁਸ਼ਟ ਬੁੱਧੀ ਨੇ ਪੁੱਛਿਆ ਖੜਾ ਕੇ ਦੇ, ਕਿੱਥੇ ਤੁਸੀਂ ਚੱਲੇ ਦੇਵਤਾ ਬਾਕਤ ਸਿਰ ਪਾ ਕੇ ਦੇ, ਚੱਲੇ ਓ ਪੱਟ ਜੋਗੀਓ ਕਹਿੰਦਾ ਘਬਰਾ ਕੇ ਦੇ, ਛੱਡਿਆ ਨੀ ਹੀਲਾ ਕੋਈ ਖਾਨ ਤੇ ਪਾਨ ਦੇ, ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਲੜਕੇ ਤੇ ਹੋਣੀ ਪਾਉਂਦੀ।
ਰਿਸ਼ੀਆਂ ਦੇ ਪਾਸ ਖੜੋਤਾ ਦੇਸ ਕੋਈ ਚੱਲੇ ਨਾ, ਹੋ ਗਈ ਸਭ ਚੀਜ਼ ਬੇਗਾਨੀ ਰਹਿ ਗਿਆ ਕੁਛ ਪੱਲੇ ਨਾ, ਛੱਡਿਆ ਨਾ ਕੱਖ ਅਸਾਂ ਦਾ ਧਰਤੀ ਵੀ ਚੱਲੇ ਨਾ, ਚੱਕੇ ਨਾ ਅੰਬਰ ਸਾਨੀ, ਚੱਕੇ ਨਾ ਅੰਬਰ ਸਾਨੀ ਐਸ ਜਹਾਨ ਦੇ, ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਬੱਚੇ ਤੇ ਹੋਣੀ ਪਾਉਂਦੀ।
ਹੁੰਦੀ ਜੇ ਖਬਰ ਦੇਵਤਾ ਛੇੜਦਾ ਛੇੜਾ ਨਾ, ਹੁੰਦੇ ਨਾ ਕੱਖੋਂ ਹੋਏ ਡੁੱਬਦਾ ਫਿਰ ਬੇੜਾ ਨਾ, ਰਹਿੰਦੇ ਫੁੱਲ ਵਰਗੇ ਆਉਂਦਾ ਗਰਦਸ ਦਾ ਗੇੜਾ ਨਾ, ਕਰ ਗਏ ਨੇ ਬ੍ਰਾਹਮਣ ਧੋਖਾ ਵੇਦ ਪੁਰਾਣ ਦੇ, ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਲੜਕੇ ਤੇ ਹੋਣੀ ਪਾਉਂਦੀ।
ਪੱਥਰ ਤੇ ਲੀਕ ਮੰਤਰੀ ਰਿਸ਼ੀਆਂ ਦੀ ਬਾਣੀ ਐ, ਝੁੱਲੂ ਸਿਰ ਤਾਜ ਇਸ ਦੇ ਚਰਨੀ ਕਮਾਣੀ ਐ। ਤੇਰਾ ਏ ਬਣੂ ਜਵਾਈ ਲੜਕੀ ਪਰਨਾਣੀ ਐ, ਚੱਲੂਗਾ ਹੁਕਮ ਇਸ ਦਾ, ਓਏ ਚੱਲੂਗਾ ਹੁਕਮ ਇਸ ਦਾ ਅਰਬਾਂ ਰਾਮ ਦੇ। ਬਾਲਕ ਸਿਰ ਹੋਣੀ ਪਾਉਂਦੀ ਫਿਰਦੀ ਅਸਮਾਨ ਦੇ, ਬਾਲਕ ਦੇ ਹੋਣੀ ਪਾਉਂਦੀ।
ਅਰਜਨ ਸਿੰਘ ਤੁਰ ਗਏ ਸਾਧੂ, ਖਿੜ ਗਿਆ ਇਕੱਠ ਸਾਰਾ ਜੀ। ਲਾ ਲਈ ਹੱਥ ਕੜੀ ਫੜ ਲਿਆ ਬਾਲਕ ਨੇ ਕਾਰਾ ਜੀ। ਕੋਈ ਨੀ ਦਰਦੀ ਕੋਲ ਰੋਂਦਾ ਬੇਚਾਰਾ ਜੀ। ਪੈ ਗਈ ਐ ਬਿਪਤਾ ਮੁੜ ਕੇ ਬਾਲਕ ਨੇ ਰਾਮ ਦੇ, ਬਾਲਕ ਸਿਰ ਹੋਣੀ ਪਾਉਣੀ ਫਿਰਦੀ ਅਸਮਾਨ ਦੇ, ਬਾਲਕ ਦੇ ਹੋਣੀ ਪਾਉਣੀ।
ਭਾਈ ਪਿੰਦਰ ਸਿੰਘ ਜੀ ਰੋਡੇ ਵਾਲੇ ਜਥੇ ਨੂੰ ਮਾਨ ਬਖਸ਼ ਨੇ, ਸਰਦਾਰ ਲੋਕ ਸਿੰਘ ਜੀ ਰੁਪਏ ਬਖਸ਼ ਨੇ, ਹਰਮਿੰਦਰ ਸਿੰਘ ਜੀ ਰੁਪਏ ਬਖਸ਼ ਨੇ, ਮੈਂ ਧੰਨਵਾਦ।